ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਪ੍ਰੀਤ ਜੱਟੀ ਦਾ ਮਸਲਾ ਉਲਝਦਾ ਜਾ ਰਿਹਾ ਹੈ। ਹੁਣ ਇੱਕ ਦੂਜੇ ਨੂੰ ਚੈਲੰਜ ਹੋਣ ਲੱਗਿਆ। ਪ੍ਰੀਤ ਜੱਟੀ ਜਿਹੜੀ ਪਹਿਲਾਂ ਥੋੜੀ ਜੀ ਉਸ ਦਾ ਜਿਹੜਾ ਐਟੀਟਿਊਡ ਉਹ ਘਟਿਆ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਕਮਲ ਕੌਰ ਭਾਬੀ ਨੂੰ ਉਸ ਨੂੰ ਸੋਧਾ ਲਾਇਆ ਗਿਆ ਸੀ, ਉਸ ਤੋਂ ਬਾਅਦ ਜਿਹੜੇ ਵੀ ਇਸ ਤਰੀਕੇ ਦੀਆਂ ਵੀਡੀਓ ਬਣਾਉਂਦੇ ਸੀ, ਇਨਫਲੂਐਂਸਰ ਸੀ, ਡਬਲ ਮੀਨਿੰਗ ਵੀਡੀਓ ਬਣਾਉਂਦੇ ਸੀ, ਉਹਨਾਂ ਦੇ ਵਿੱਚ ਸਹਿਮ ਦਾ ਜਿਹੜਾ ਮਾਹੌਲ ਸੀ। ਪਰ ਬਾਅਦ ਦੇ ਵਿੱਚ ਜਿਵੇਂ ਹੀ ਪੁਲਿਸ ਇਹਨਾਂ ਦੀ ਪਿੱਠ ਤੇ ਆ ਕੇ ਖੜੀ ਆ, ਪੁਲਿਸ ਨੇ ਦੀਪਿਕਾ ਲੁਥਰਾ ਨੂੰ ਬਾਡੀਗਾਰਡ ਦਿੱਤੇ ਆ ਤੇ ਇਹਨਾਂ ਦੀ ਸੁਣਵਾਈ ਹੋਣ ਲੱਗੀ ਆ, ਕਿਉਂਕਿ ਆਪਾਂ ਵੇਖਿਆ ਕਿ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਗੱਲ ਆਖੀ ਸੀ, ਉਸ ਤੋਂ ਬਾਅਦ ਸਫਾਇਆ ਹੋ ਗਿਆ ਸੀ, ਮਾਫੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ। ਇਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਹੁਣ ਕੋਈ ਵੀ ਇਸ ਤਰੀਕੇ ਦੇ ਨਾਲ ਡਬਲ ਮੀਨਿੰਗ ਜਾਣੀ ਕਿ ਅਸ਼ਲੀਲ ਕੋਈ ਵੀ ਜਿਹੜੀ ਵੀਡੀਓ ਨਹੀਂ ਬਣਾਈ ਜਾਵੇਗੀ। ਪਰ ਜਿਵੇਂ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੱਥੋਂ ਜਾਣ ਦਾ, ਵਿਦੇਸ਼ ਚਲੇ ਜਾਣ ਦਾ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਦੇ ਫੇਰ ਇੱਕ ਵਾਰ ਜਿਹੜੇ ਫਾਰਾ ਉਹ ਫੁੱਟ ਆਏ ਆ। ਤੇ ਹੁਣ ਪ੍ਰੀਤ ਜੱਟੀ ਵੱਲੋਂ ਜਿਹੜੀ ਪਹਿਲੇ ਦਿਨ ਜਦੋਂ ਮਾਫੀ ਮੰਗਣ ਆਈ ਸੀ, ਮਾਫੀਆਂ ਮੰਗ ਰਹੀ ਸੀ, ਆਖ ਰਹੀ ਸੀ ਕਿ ਗਲਤੀ ਦੱਸੀ ਜਾਵੇ, ਉਹ ਵਾਰ-ਵਾਰ ਇਹ ਕਹਿ ਰਹੀ ਸੀ ਕਿ ਉਸਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਪੂਰੇ ਕੱਪੜਿਆਂ ਦੇ ਵਿੱਚ ਵੀਡੀਓ ਬਣਾਈਆਂ, ਕੁਝ ਵੀ ਉਹ ਗਲਤ ਬਲਤ ਨਹੀਂ ਬੋਲਦੀ ਸੀ ਤੇ ਉਸਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਉਸ ਨੂੰ ਮਾਫ ਕੀਤਾ ਜਾਵੇ। ਪਰ ਦੂਸਰੇ ਦਿਨ ਉਸਦੇ ਤੇਵਰ ਜਿਹੜੇ ਬਦਲ ਗਏ। ਇਹ ਤੇਵਰ ਬਦਲਣ ਦੇ ਪਿੱਛੇ ਸਭ ਤੋਂ ਵੱਡੀ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਿਦੇਸ਼ ਚਲਾ ਗਿਆ ਤੇ ਦੀਪਿਕਾ ਲੁਥਰਾ ਨੂੰ ਛੇ ਗਨਮੈਨ ਮਿਲ ਗਏ। ਇਸ ਤੋਂ ਬਾਅਦ ਇਹ ਵੀ ਲਗਾਤਾਰ ਸਿਕਿਉਰਿਟੀ ਦੀ ਮੰਗ ਕਰ ਰਹੀ ਆ। ਜਿਹੜੇ ਵੀ ਇਨਫਲੂਐਂਸਰ ਸੀ, ਜਿਨ੍ਹਾਂ ਜਿਨ੍ਹਾਂ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਨਾਮ ਲੈ ਕੇ ਆਖਿਆ ਸੀ, ਉਹ ਸਾਰੇ ਜਿਹੜੇ ਗਨਮੈਨਾਂ ਦੀ ਮੰਗ ਕਰ ਰਹੇ ਆ ਤੇ ਕਈਆਂ ਨੂੰ ਦਿੱਤੇ ਵੀ ਗਏ ਆ। ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਜਿਹੜੀ ਪਬਲਿਸਿਟੀ ਮਿਲੂਗੀ, ਨਾਲ ਗਨਮੈਨ ਮਿਲਣਗੇ ਟੌਰ ਟੱਪੇ ਦੇ ਲਈ, ਇਸ ਕਰਕੇ ਹੁਣ ਇਹ ਖੁੱਲੇ ਚੈਲੰਜ ਕਰਨ ਲੱਗੇ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਪ੍ਰੀਤ ਜੱਟੀ ਵਰਗੇ, ਜਿਹੜੇ ਪਹਿਲੇ ਦਿਨ ਮਿੰਨਤਾਂ ਕਰ ਰਹੇ ਸੀ, ਤਰਲੇ ਕਰ ਰਹੇ ਸੀ ਤੇ ਕੱਲ ਉਸਨੇ ਵੰਗਾਰਿਆ ਤੇ ਇੱਕ ਵੀਡੀਓ ਪਾਈ ਆ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਸ਼ਰੇਆਮ ਦਿਖਦਾ ਕਿ ਉਹ ਪੂਰੇ ਕੱਪੜੇ ਉਸਨੇ ਨਹੀਂ ਪਾਏ ਹੋਏ।